ਬਹੁਜਨ ਸਮਾਜ ਪਾਰਟੀ ਵੱਲੋਂ ਸ੍ਰੀ ਗੁਰੂ ਰਵਿਦਾਸ ਸਨਮਾਨ ਯਾਤਰਾ ਅੱਜ ਸ੍ਰੀ ਖੁਰਾਲਗੜ੍ਹ ਸਾਹਿਬ ਤੋਂ ਫਿਲੌਰ ਦੇ ਲਈ ਸ਼ੁਰੂ ਕੀਤੀ ਗਈ ਹੈ। ਮੈਂ ਧੰਨਵਾਦ ਕਰਨਾ ਚਾਹੂੰਗਾ ਸਾਰੀਆਂ ਸੰਗਤਾਂ ਦਾ ਕਿ ਜਿੱਥੋਂ ਯਾਤਰਾ ਚੱਲੀ ਆ, ਪਿੰਡ ਪਿੰਡ ਦੇ ਵਿੱਚ ਸੰਗਤਾਂ ਨੇ ਬਹੁਤ ਭਰਵਾਂ ਸਵਾਗਤ ਕੀਤਾ ਹੈ ਔਰ ਧੁਲੇਤੇ ਦੇ ਗੁਰੂ ਘਰ ਨੂੰ ਤੋੜਨੇ ਦੇ ਵਿਰੁੱਧ ਸੰਗਤਾਂ ਦੇ ਵਿੱਚ ਬੜਾ ਵੱਡਾ ਰੋਸ ਆ, ਗੁੱਸਾ ਆ ਔਰ ਉਸ ਗੁਰੂ ਘਰ ਨੂੰ ਉਸੇ ਥਾਂ ਬਣਾਉਣ ਲਈ ਸੰਗਤਾਂ ਦੇ ਵਿੱਚ ਬੜਾ ਜੋਸ਼ ਵਾ, ਉਤਸ਼ਾਹ ਹੈ। ਮੈਂ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਬਹੁਤ ਜੋਸ਼ ਨਾਲ ਸਵਾਗਤ ਕੀਤਾ ਔਰ ਮੈਂ ਪੰਜਾਬ ਦੀ ਇਸ ਹੰਕਾਰੀ ਸਰਕਾਰ ਨੂੰ, ਜਿਹੜੀ ਗੁਰੂ ਰਵਿਦਾਸ ਜੀ ਦੀ ਛੋਟ ਬੜੇ ਸਭ ਸੰਬਸੇ ਦੀ ਸੋਚ ਤੋਂ ਡਰ ਰਹੀ ਹੈ, ਜਿਹੜੀ ਗੁਰੂ ਰਵਿਦਾਸ ਜੀ ਦੇ ਬੇਗਮਪੁਰੇ ਦੇ ਸੰਕਲਪ ਤੋਂ ਡਰ ਰਹੀ ਹੈ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਹੰਕਾਰ ਛੱਡੋ ਔਰ ਧੁਲੇਤੇ ਦੇ ਗੁਰੂ ਘਰ ਨੂੰ ਉਸੇ ਜਗ੍ਹਾ ਤੇ ਬਣਾਵੋ। ਔਰ ਜਿਹੜਾ ਜੇ ਤੁਸੀਂ ਨਾ ਬਣਾਇਆ ਤਾਂ ਪੰਜਾਬ ਦੀਆਂ ਸੰਗਤਾਂ ਉਸੇ ਸਥਾਨ ਤੇ ਗੁਰੂ ਘਰ ਬਣਾਉਣਗੀਆਂ ਔਰ ਗੁਰੂ ਸਾਹਿਬ ਦਾ ਸਨਮਾਨ ਬਹਾਲ ਕਰਨਗੀਆਂ। ਔਰ ਜੋ ਤੁਸੀਂ ਪੰਜਾਬ ਦੇ ਅੰਦਰ ਗੁਰੂ ਘਰਾਂ ਨੂੰ ਪੰਚਾਇਤ ਘਰ ਔਰ ਗੁਰੂ ਘਰਾਂ ਨੂੰ ਮੁਹੱਲਾ ਕਲੀਨਿਕ ਔਰ ਗੁਰੂ ਘਰਾਂ ਤੇ ਹਮਲੇ ਔਰ ਜੋ ਤੁਸੀਂ ਖੁਰਾਲਗੜ੍ਹ ਸਾਹਿਬ 'ਚ ਸ਼ਰਾਬ ਦੇ ਠੇਕੇ ਖੋਲ੍ਹੇ, ਨਜਾਇਜ਼ ਬ੍ਰਾਂਚਾਂ ਖੁਲਵਾਈਆਂ ਔਰ ਜੋ ਤੁਸੀਂ ਗੁਰੂ ਰਵਿਦਾਸ ਪਬਲਿਕ ਸਕੂਲ ਦੇ ਉੱਪਰ ਪਰਸੋਂ ਹਮਲਾ ਕਰਵਾਇਆ ਕਬਜ਼ੇ ਦੀ ਨੀਅਤ ਦੇ ਨਾਲ, ਬਹੁਜਨ ਸਮਾਜ ਪਾਰਟੀ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਕਰੇਗੀ। ਅਸੀਂ ਲੜਾਈ ਲੜਾਂਗੇ। ਸਾਹਿਬ ਕਾਂਸ਼ੀ ਰਾਮ, ਭੈਣ ਮਾਇਆਵਤੀ ਜੀ ਨੇ ਕਿਹਾ ਕਿ ਜਿਸ ਗੱਲ ਨੂੰ ਸਰਕਾਰ ਨਹੀਂ ਮੰਨਦੀ, ਉਹਨੂੰ ਜਨਤਾ ਦੇ ਵਿੱਚ ਲੈ ਜਾਓ। ਬੀਐਸਪੀ ਜਨਤਾ ਦੀ ਕਚਹਿਰੀ 'ਚ ਸੰਗਤਾਂ ਕੋਲ ਇਹ ਮੁੱਦਾ ਰੱਖ ਰਹੀ ਹੈ ਕਿ ਪੰਜਾਬ ਸਰਕਾਰ ਨੇ ਹੰਕਾਰ ਦਾ ਪ੍ਰਗਟਾਵਾ ਕਰਦੇ ਹੋਏ ਗੁਰੂ ਰਵਿਦਾਸ ਗੁਰੂ ਘਰਾਂ ਨੂੰ ਟਾਰਗੇਟ ਕਰਨਾ ਸ਼ੁਰੂ ਕੀਤਾ। ਤਾਂ ਮੈਂ ਫਿਰ ਇੱਕ ਵਾਰ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਉਹ ਸੰਗਤਾਂ ਤੋਂ ਮਾਫੀ ਮੰਗੇ ਔਰ ਆਪਣੀ ਗਲਤੀ ਨੂੰ ਸੁਧਾਰਦੀ ਹੋਈ ਗੁਰੂ ਘਰ ਜੈਸਾ ਥਾ ਵੈਸਾ ਹੀ ਗੁਰੂ ਘਰ ਬਣਾਵੇ, ਔਰ ਨਹੀਂ ਤਾਂ ਸੰਗਤਾਂ ਬਣਾਉਣਗੀਆਂ। ਨੌਂ ਅਕਤੂਬਰ ਨੂੰ ਅਸੀਂ ਸੂਬਾ ਪੱਧਰ ਤੇ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦਾ ਪ੍ਰੀਨਿਰਵਾਣ ਦਿਵਸ ਅਸੀਂ ਫਿਲੌਰ ਦੀ ਧਰਤੀ ਤੇ ਮਨਾਉਣ ਜਾ ਰਹੇ ਹਾਂ। ਸਾਰੀਆਂ ਪੰਜਾਬ ਦੀਆਂ ਸੰਗਤਾਂ ਨੂੰ, ਪੰਜਾਬੀਆਂ ਨੂੰ ਮੇਰੀ ਬੇਨਤੀ ਹੈ ਕਿ ਆਓ, ਪੰਜਾਬ ਸਰਕਾਰ ਦਾ ਹੰਕਾਰ ਤੋੜਨੇ ਦੇ ਲਈ ਪੰਜਾਬ ਦੇ ਵਿੱਚ ਬਸਪਾ ਹੀ ਵਿਕਲਪ। ਸਾਹਿਬ ਕਾਂਸ਼ੀ ਰਾਮ ਦਾ ਸੁਨੇਹਾ ਕਿ ਤਖਤ ਬਦਲ ਦਿਓ, ਤਾਜ ਬਦਲ ਦਿਓ, ਬੇਈਮਾਨਾਂ ਦਾ ਰਾਜ ਬਦਲ ਦਿਓ। ਮੇਰੀ ਇੱਕ ਤਾਂ ਮੇਰੀ ਜਾਗਦੀਆਂ ਜ਼ਮੀਰਾਂ ਨੂੰ ਅਪੀਲ ਵਾ ਮੈਂ ਜ਼ਮੀਰਾਂ ਨੂੰ ਝੰਜੋੜਨੇ ਲਈ, ਮੈਂ ਇੱਕ ਦਿਨ ਇਤਿਹਾਸ ਪੜ੍ਹਦਾ ਸੀ, ਮੈਨੂੰ ਕਿਤੇ ਉਹ ਪ੍ਰਸੰਗ ਲੱਭ ਗਿਆ, ਮੈਨੂੰ ਉਹਦਾ ਮਤਲਬ ਨਹੀਂ ਪਤਾ ਲੱਗਦਾ ਸੀ। ਕਹਿੰਦੇ ਵੀ ਗੁਰੂ ਰਵਿਦਾਸ ਨੇ ਮਰੀਆਂ ਗਊਆਂ ਜੀਂਦੀਆਂ ਕੀਤੀਆਂ ਸੀ। ਮੈਂ ਸੋਚਦਾ ਰਿਹਾ ਵੀ ਗਊਆਂ ਕਿੱਦਾਂ ਜੀਂਦੀਆਂ ਕੀਤੀਆਂ ਹੋਣਗੀਆਂ। ਫਿਰ ਮੇਰੇ ਧਿਆਨ ਚ ਆਇਆ, ਉਹ ਚੌਂਤੀ ਤਾਂ ਰਿਜ਼ਰਵ ਸੀਟਾਂ ਤੇ ਮਰੀਆਂ ਪਈਆਂ, ਬਈ ਇਹ ਜੀਂਦਾ ਕਰਨ ਵਾਲੀਆਂ। ਫਿਰ ਕਈ ਹੋਰ ਛੋਟੇ-ਮੋਟੇ ਚੂਸੇ ਲੈ ਕੇ ਘੁੰਮਦੇ ਆ। ਤਾਂ ਮੈਨੂੰ ਲੱਗਦਾ ਕਿ ਗੁਰੂ ਰਵਿਦਾਸ ਸਨਮਾਨ ਯਾਤਰਾ 'ਚ ਸ਼ਾਇਦ ਇਹ ਮਰੀਆਂ ਗਊਆਂ ਜਿੰਦਾ ਹੋ ਜਾਣ।